ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ 19 ਅਧਿਆਇ 10 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਤਦ ਪਿਲਾਤੁਸ ਨੇ ਉਸ ਨੂੰ ਆਖਿਆ, ਤੂੰ ਮੇਰੇ ਨਾਲ ਨਹੀਂ ਬੋਲਦਾ? ਕੀ ਤੂੰ ਨਹੀਂ ਜਾਣਦਾ ਜੋ ਇਹ ਮੇਰੇ ਵੱਸ ਵਿੱਚ ਹੈ ਕਿ ਭਾਵੇਂ ਤੈਨੂੰ ਛੱਡ ਦਿਆਂ ਭਾਵੇਂ ਤੈਨੂੰ ਸਲੀਬ ਉੱਤੇ ਚੜ੍ਹਾਵਾਂ? ਜਦੋਂ ਯਹੂਦੀ ਪ੍ਰਭੂ ਯਿਸੂ ਮਸੀਹ ਨੂੰ ਪਿਲਾਤੁਸ ਕੋਲ ਲਿਆਏ ਅਤੇ ਉਸ ਨੇ ਉਸ ਦੀ ਜਾਂਚ ਕੀਤੀ ਤਾਂ ਉਸ ਦੇ ਵਿਚਕਾਰ ਕੋਈ ਵੀ ਦੋਸ਼ ਨਹੀਂ ਲੱਭਿਆ। ਜਦੋਂ ਉਸਨੇ ਪ੍ਰਭੂ ਯਿਸੂ ਮਸੀਹ ਨੂੰ ਛੱਡਣਾ ਚਾਹਿਆ ਤਾਂ ਯਹੂਦੀਆਂ ਨੇ ਹੋਰ ਵੀ ਇਲਜ਼ਾਮ ਲਾਏ, ਪਰ ਪ੍ਰਭੂ ਯਿਸੂ ਮਸੀਹ ਪਿਲਾਤੁਸ ਨੂੰ ਕੋਈ ਜਵਾਬ ਨਹੀਂ ਦਿੰਦੇ, ਚੁੱਪਚਾਪ ਬੈਠੇ ਰਹੇ। ਇਸ ਤੇ ਪਿਲਾਤੁਸ ਨੇ ਗੁੱਸੇ 'ਚ ਆ ਕੇ ਆਖਿਆ, ਕੀ ਤੂੰ ਮੇਰੇ ਨਾਲ ਗੱਲ ਨਹੀਂ ਕਰਦਾ? ਕੀ ਤੂੰ ਨਹੀਂ ਜਾਣਦਾ ਕਿ ਮੇਰੇ ਕੋਲ ਅਧਿਕਾਰ ਹੈ ਕਿ ਭਾਵੇਂ ਮੈਂ ਤੈਨੂੰ ਛੱਡ ਦਿਆਂ ਤੇ ਭਾਵੇਂ ਤੈਨੂੰ ਸਲੀਬ ਉੱਤੇ ਚੜ੍ਹਾਵਾਂ? ਪਿਲਾਤੁਸ ਜਿਸ ਨੂੰ ਆਪਣੇ ਆਪ ਤੇ ਮਾਣ ਹੈ ਕਿ ਉਹ ਇੱਕ ਪ੍ਰਭਾਵਸ਼ਾਲੀ ਅਤੇ ਅਧਿਕਾਰੀ ਰਾਜਾ ਹੈ, ਕਿਉਂਕਿ ਉਸ ਨੂੰ ਪ੍ਰਭੂ ਨੂੰ ਸਲੀਬ ਉੱਤੇ ਚੜ੍ਹਾਉਣ ਦਾ ਜਾਂ ਉਸ ਤੋਂ ਬਚਾਉਣ ਦਾ ਅਧਿਕਾਰ ਹੈ, ਪਰ ਪਾਪ ਕਰਕੇ ਉਸ ਦੀਆਂ ਅੱਖਾਂ ਅਜਿਹੇ ਅਧਿਕਾਰ ਤੋਂ ਬੰਦ ਹੋ ਜਾਂਦੀਆਂ ਹਨ ਅਤੇ ਉਸ ਪਰਮਾਤਮਾ ਦੀ ਸ਼ਕਤੀ ਨੂੰ ਜੋ ਸਰਬ ਸਾਮਰਥੀ ਸਰਬ ਸ਼ਕਤੀਮਾਨ ਹੈ, ਉਸ ਦੀ ਤਾਕਤ ਨੂੰ ਨੇ ਚੁੱਪਚਾਪ ਰਹੇ ਅਤੇ ਸਲੀਬ ਅਤੇ ਮੌਤ ਨੂੰ ਵੀ ਸਹਿਨ ਕੀਤਾ। ਤੀਜੇ ਦਿਨ ਮਰਿਆ ਹੋਇਆਂ ਵਿੱਚੋਂ ਜ਼ਿੰਦਾ ਹੋਏ, ਤਾਂ ਜੋ ਕੋਈ ਵੀ ਉਹਨਾਂ ਤੇ ਵਿਸ਼ਵਾਸ ਕਰੇ ਤਾਂ ਉਹ ਨਾਸ਼ ਨਾ ਹੋਵੇ, ਸਗੋਂ ਉਸ ਨੂੰ ਪਾਪ ਦੀ ਮਾਫੀ ਅਤੇ ਮੁਕਤੀ ਮਿਲ ਸਕੇ। ਸਾਡੀ ਪਰਮੇਸ਼ਰ ਅੱਗੇ ਆਹੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਪ੍ਰਭੂ ਯਿਸੂ ਮਸੀਹ ਵਿੱਚ